ਸਾਈਡ ਤੇ please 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 please, side ਤੇ ਦਿਓ, ਸਾਈਡ ਦੇ ਦਿਓ ਯਾਰ। ਉਹ ਦੇਖੀ ਮੜਾ, ਦੇਖੀ ਭਰਾ ਮੈਂ।
ਦੋ ਅੱਜ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਜਿਹਦਾ ਸਾਨੂੰ 2 ਦਿਨ ਦਾ ਜਿਹੜਾ ਹੈਗਾ ਪੁਲਿਸ ਰਿਮਾਂਡ ਮਿਲਿਆ।
ਕਿੰਨੇ ਦਿਨ ਦਾ ਮੰਗਿਆ ਸੀ ਤੁਸੀਂ?
ਅਸੀਂ ਇੱਕ ਵੀਕ ਦਾ ਰਿਮਾਂਡ ਮੰਗਿਆ ਸੀਗਾ, ਜਿਹੜਾ ਜੱਜ ਸਾਹਿਬ ਨੇ 2 ਦਿਨ ਦਾ ਸਾਨੂੰ ਰਿਮਾਂਡ ਦਿੱਤਾ।
ਪਹਿਲਾਂ ਵੀ ਇੱਕ ਦਿਨ ਦਾ ਮਿਲਿਆ ਕਿ ਕੁਝ ਮਿਲਿਆ ਹੁਣ ਤੱਕ ਕੋਈ ਮਿਲਿਆ ਕੁਝ?
ਉਹਦੇ ਚ ਅਸੀਂ ਇੱਕ ਜਿਹੜਾ ਹੈਗਾ ਇੱਕ ਬੰਦੇ ਨੂੰ ਨੋਮੀਨੇਟ ਕੀਤਾਗਾ, ਬਲਵਿੰਦਰ ਸਿੰਘ ਨਾਮ ਦੇ ਬੰਦੇ ਨੂੰ।
ਹਾਂਜੀ।
ਇਸ ਮੁਕੱਦਮੇ ਦੇ ਵਿੱਚ ਅਸੀਂ ਨੋਮੀਨੇਟ ਕੀਤਾ।
ਸਰ, ਗ੍ਰਿਫਤਾਰੀ ਹੋ ਪਈ ਉਹਨਾਂ ਦੀ?
ਨਹੀਂ, ਹਜੇ ਤੱਕ ਨਹੀਂ ਹੋਈ।
ਸਰ, ਕੋਰਟ 'ਚ ਆ ਕੇ ਸਟੇਟਮੈਂਟ ਦੇ ਗਏ।
ਚੈੱਕ ਕਰ ਰਹੇ ਹਾਂ ਜੀ ਅਸੀਂ, ਚੈੱਕ ਕਰ ਰਹੇ ਹਾਂ ਇਸ ਗੱਲ ਨੂੰ।
ਹਾਂਜੀ,
ਉਹ ਕੋਰਟ ਦੇ ਵਿੱਚ ਆ ਕੇ ਆਪਦੇ ਘਰ ਵਾਲੀ ਨਾਲ ਲੜ ਕੇ ਗਿਆ, ਇੱਥੋਂ ਥੱਪੜਾ
ਜੀ
ਹੱਥੋਂ ਪਾਈ ਹੋਈ ਜੀ।
ਥੱਪੜੀ ਹੋਏ ਨੇ ਤੇ ਉਸ ਤੋਂ ਬਾਅਦ ਉਹ ਸਟੇਟਮੈਂਟ ਦੇ ਕੇ ਗਿਆ ਕਿ
ਜੀ,
ਮੈਂ ਡੈਫੇਮੇਸ਼ਨ ਦਾ ਕੇਸ ਕਰ।
ਮੇਰੇ ਤੇ ਜਾਣ ਬੁੱਝ ਕੇ ਜਿਹੜਾ ਡੈਫਾਮੇਸ਼ਨ ਦਾ ਕੇਸ ਕਰੂੰਗਾ, ਪੁਲਿਸ ਮੈਨੂੰ ਹਰਾਸ ਕਰ ਰਹੀ ਹੈ, ਮੈਂ ਸੁਸਾਈਡ ਕਰੂੰਗਾ।
ਕੋਈ ਗੱਲ ਨਹੀਂ, ਇਸ ਚੀਜ਼ ਨੂੰ ਵੈਰੀਫਾਈ ਕਰ ਰਹੇ ਹਾਂ ਅਸੀਂ, ਤਫਤੀਸ਼ ਹੈ, ਪਾਰਟ ਆਫ ਇਹ ਇਨਵੈਸਟੀਗੇਸ਼ਨ ਹੈ ਇਹਦੇ ਚ।
ਇਹ
ਸਰ, ਕੋਈ ਬਰਾਮਦ ਵੀ ਹੋਏਗਾ?
ਡਿਪਟੀ ਸਾਹਿਬ, ਪ੍ਰਾਪਰਟੀ ਦੀ ਕੋਈ ਜਾਣਕਾਰੀ ਹੋਈ ਹੈ ਕਿੱਥੋਂ ਤੱਕ ਪ੍ਰਾਪਰਟੀ?
ਉਹ ਲੈ ਰਹੇ ਹਾਂ ਜੀ, ਇਸੇ ਕਰਕੇ ਰਿਮਾਂਡ ਲਿਆ ਜੀ ਇਸ ਦਾ ਅਸੀਂ, ਇਸੇ ਕਰਕੇ ਰਿਮਾਂਡ।
ਘਰੇ ਵੀ ਉਹਨਾਂ ਦੇ ਘਰੇ ਵੀ ਛਾਣਬੀਣ ਕੀਤੀ ਗਈ, ਕੁਝ ਮਿਲਿਆ?
ਕੋਈ 24
ਜੀ ਜੀ, ਸਰਚ ਕੀਤੀ ਗਈ, ਲੇਕਿਨ ਕੋਈ ਇਹੋ ਜਿਹੀ ਸਾਨੂੰ ਇਤਰਾਜ਼ਯੋਗ ਚੀਜ਼ ਨਹੀਂ ਮਿਲੀ ਉਹਦੇ ਕੋਲ।
ਜਿਵੇਂ ਸੀਐਮ ਸਾਹਿਬ ਵੱਲੋਂ
ਪਰ ਜਿਹੜੀਆਂ ਗੱਡੀਆਂ ਦੀ ਗੱਲ ਕੀਤੀ ਗਈ ਸੀ ਕਿ ਉਹਨਾਂ ਗੱਡੀਆਂ ਦਾ ਕੀ ਬਣਿਆ,
ਉਹਦੇ ਬਾਰੇ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ, ਇਸੇ ਕਰਕੇ ਅਸੀਂ ਹੋਰ ਰਿਮਾਂਡ ਇਸੇ ਕਰਕੇ ਲਿਆ। ਉਹਦੀ ਗੱਡੀਆਂ ਵਗੈਰਾ ਜਾਂ ਉਹਦੀ ਪ੍ਰਾਪਰਟੀ ਵਗੈਰਾ ਦਾ ਅਸੀਂ ਵੈਰੀਫਾਈ ਕਰ ਰਹੇ ਹਾਂ।
ਗੱਡੀਆਂ ਦਾ ਕੁਝ ਪਤਾ ਲੱਗਿਆ ਕਿ ਕਿਹਦੇ
ਨਹੀਂ, ਹਜੇ ਤੱਕ ਨਹੀਂ, ਹਜੇ ਤੱਕ ਨਹੀਂ ਕਰ ਰਹੇ ਹਾਂ ਜੀ।
ਸਰ, ਇੱਕ ਦਿਨ ਦੇ ਰਿਮਾਂਡ 'ਚ ਕੀ ਨਿਕਲਿਆ ਹੁਣ ਤੱਕ?
2 ਦਿਨ ਦਾ ਜੀ, ਇੱਕ ਦਿਨ ਦੇ ਉਹੀ ਜਿਹੜਾ ਇੱਕ ਤਾਂ ਬੰਦਾ ਨੋਮੀਨੇਟ ਕੀਤਾ ਹੈਗਾ ਜੀ।
ਹਾਂਜੀ,
ਨੈਕਸਟ ਜਿਹੜੀ ਹੈਗੀ ਹੈ ਇਨਵੈਸਟੀਗੇਸ਼ਨ ਦੀ ਚੱਲ ਰਹੀ ਹੈ, ਅੱਗੇ ਜੋ ਆਊਗਾ ਤੁਹਾਨੂੰ ਦੱਸ ਦਾਂਗੇ।
ਸਰ, ਜਿਹੜਾ ਰੋਲ ਕੀ ਹੈ?
ਸਰ, ਇਹਦੇ ਘਰ ਤੇ ਬੁਲਡੋਜ਼ਰ ਚੱਲੂਗਾ ਜੀ।
ਰੋਲ ਕੀ ਹੈ? ਇੱਕ ਮਿੰਟ, ਰੋਲ ਕੀ ਹੈ?
ਉਹਦਾ ਰੋਲ ਕੀ ਹੈ ਜੀ ਉਹਦੇ
ਜੋ ਕਾਨੂੰਨ ਸਾਨੂੰ ਇਜਾਜ਼ਤ ਦੇਊਗਾ, ਕਾਨੂੰਨ ਦੇ ਅਨੁਸਾਰ ਅਸੀਂ ਕਾਰਵਾਈ ਕਰਾਂਗੇ।
ਨਹੀਂ ਸਰ,
ਘਰ
ਸਰ,
ਨਾਮਜ਼ਦ ਕੀਤਾ ਕੋਈ ਕਾਰਨ ਤਾਂ
ਵਾਲੇ
ਰੋਲ ਕੀ ਹੈ ਜੀ?
ਹੋਊਗਾ।
ਉਹ ਕਿਉਂਕਿ ਜੋ ਇਹ ਹੈਰੋਇਨ ਵਗੈਰਾ ਲੈ ਕੇ ਆਂਦੀ ਹੈਗੀ, ਉਹਦੇ ਵਿੱਚ ਇਹਦੀ ਇਨਵੋਲਵਮੈਂਟ ਹੈਗੀ ਹੈ।
ਹਾਂਜੀ, ਠੀਕ ਹੈ,
ਕੋਈ ਪਹਿਲਾਂ ਵੀ ਕਿਤੋਂ ਇਹ ਗਏ ਇਕੱਠੇ ਲੈ ਕੇ ਆਏ ਨੇ, ਕੋਈ ਪਤਾ ਲੱਗਿਆ ਹੋਵੇ?
ਉਹ ਚੈੱਕ ਕਰ ਰਹੇ ਹਾਂ ਜੀ, ਉਹ ਪੁੱਛਗਿੱਛ ਕਰ ਰਹੇ ਹਾਂ,
ਠੀਕ ਹੈ।
ਫੋਨ ਚੈੱਕ ਕਰ ਰਹੇ ਹੋ ਕੁਝ?
ਕਰ ਰਹੇ ਹਾਂ ਸਾਰਾ ਕੁਝ ਅਸੀਂ, ਉਹ ਤਾਂ ਪਾਰਟ ਆਫ ਇਨਵੈਸਟੀਗੇਸ਼ਨ ਹੀ ਸਾਰਾ ਕੁਝ ਕਰ ਰਹੇ ਹਾਂ ਅਸੀਂ
ਡਿਪਟੀ ਸਾਹਿਬ, ਕਈ ਅਧਿਕਾਰੀ ਦੇ ਨਾਮ ਦੱਸੇ ਨੇ ਕੋਈ ਚੈਟ ਚੂਟ ਨੂੰ ਲੈ ਕੇ ਕਹਿੰਦੇ ਆ।
ਜੀ। ਨਹੀਂ, ਕੋਈ ਕਿਸੇ ਕਿਸਮ ਦਾ ਸਾਡੇ ਕੋਲ ਕਿਸੇ ਅਧਿਕਾਰੀ ਦਾ ਨਾਮ ਪੁੱਛਗਿੱਛ ਦੌਰਾਨ ਨਹੀਂ ਸਾਹਮਣੇ ਆਇਆ ਜੀ।